ਹਾਂਜੀ ਮਿੱਤਰੋ, ਨਵਾਂ ਟੱਕ ਲੈ ਕੇ ਆਏ ਆ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। 29 ਲੱਖ ਰੁਪਈਆ। ਆ ਦੇਖੋ, ਪਹਿਲਾਂ ਤਾਂ ਕਣਕ ਦੇਖੋ ਕਿੰਨੀ ਸੋਹਣੀ ਖੜੀ ਹੈਗੀ। 29 ਲੱਖ ਰੁਪਈਏ ਨੂੰ ਇਹ ਜਿਹੜਾ ਟੱਕ ਹੈ, 7 ਕਿੱਲਿਆਂ ਦਾ ਟੱਕ ਹੈ, ਲੰਮਾ ਟੱਕ ਹੈ। ਤੁਹਾਨੂੰ ਦਿਖਾ ਦਿੰਦੇ ਆ ਇਸ ਸਾਈਡ ਤੇ ਜਿੱਥੇ ਸਾਡੀ ਗੱਡੀ ਖੜੀ ਆ, ਉਹ ਰੋਡ ਆ ਗਿਆ, ਪ੍ਰਧਾਨ ਮੰਤਰੀ ਵਾਲਾ ਵੱਡਾ ਰੋਡ ਆ ਗਿਆ। ਰੋਡ ਤੇ ਫਰੰਟ ਲੱਗਦਾ ਹੈ, ਇੱਕ ਕਿੱਲੇ ਦਾ ਫਰੰਟ ਲੱਗਦਾ, ਧੁਰ ਤੱਕ ਦਾ ਪਟਾ ਗਾ 7 ਕਿੱਲਿਆਂ ਦਾ। ਤੇ 29 ਲੱਖ ਰੁਪਈਆ ਡਿਮਾਂਡ ਹੈ। ਬਾਕੀ ਜੇ ਕਿਸੇ ਨੇ ਲੈਣਾ ਇਹ ਮਾਲਕ ਨਾਲ ਬਿਠਾ ਕੇ ਤੁਹਾਡੀ ਗੱਲਬਾਤ ਹੋਊਗੀ ਤੇ ਤੁਹਾਡਾ ਸੌਦਾ ਹੋ ਜੇ 28 ਚ ਹੋ ਜੇ, 27 ਚ ਹੋ ਜੇ, ਉਹ ਸਾਹਮਣੇ ਉੱਥੇ ਬਿਠਾ ਕੇ ਗੱਲਬਾਤ ਹੋਊਗੀ। ਪਰ ਡਿਮਾਂਡ ਹੈ ਫਿਲਹਾਲ 29 ਲੱਖ ਦੀ ਡਿਮਾਂਡ ਹੈ ਤੇ ਕਿੰਨੇ ਦਾ ਹੋਊ ਸੌਦਾ ਉਹ ਸਾਨੂੰ ਨਹੀਂ ਪਤਾ, ਸਾਈ ਤੇ ਹੋਊਗਾ ਤੇ ਸਾਈ ਤੋਂ ਤੁਹਾਡਾ ਜਿਹੜਾ ਸੌਦਾ ਮਾਲਕ ਨਾਲ ਬਿਠਾ ਕੇ ਗੱਲਬਾਤ ਕਰਾਵਾਂਗੇ। ਤੇ ਆਹ ਜਿਹੜਾ ਇੱਕ ਮੋਟਰ ਲੱਗੀ ਹੋਈ ਆ, ਪੱਕੀ ਮੋਟਰ ਹੈ। ਬਾਕੀ ਨਹਿਰੀ ਪਾਣੀ ਜਿਹੜਾ ਉਹ ਵਾਧੂ ਹੈ। ਕਣਕ ਦੇਖ ਸਕਦੇ ਹੋ ਤੁਸੀਂ, ਵਧੀਆ ਫਸਲ ਹੁੰਦੀ ਹੈ। ਜੇ ਕਿਸੇ ਨੇ ਵਾਹਣ ਲੈਣਾ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਜਾਂ ਕਿਸੇ ਨੇ ਖਰੀਦਣਾ ਹੈ ਜਾਂ ਕਿਸੇ ਨੇ ਵੇਚਣਾ, ਉਹ ਵੀ ਤੁਸੀਂ ਸਾਡੇ ਨਾਲ ਸਿੱਧੇ ਮਾਲਕ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਜੇ ਕਿਸੇ ਨੇ ਵੀਡੀਓ ਕਰਾਉਣੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਪਰ ਅਸੀਂ ਬਠਿੰਡਾ, ਮਾਨਸਾ ਤੇ ਹਰਿਆਣੇ ਦੇ ਵਿੱਚ ਸਰਸਾ, ਤਿੰਨ ਜ਼ਿਲ੍ਹਿਆਂ ਦੇ ਵਿੱਚ ਅਸੀਂ ਵੀਡੀਓ ਪਾਉਂਦੇ ਹਾਂ। ਇਹ ਤੋਂ ਵੱਧ ਅਸੀਂ ਦੂਰ ਜਾਂਦੇ ਨਹੀਂ, ਨਾ ਸਾਨੂੰ ਕੋਈ ਸੰਪਰਕ ਕਰਨ ਵੀ ਜਾਂ ਇਸ ਤਰ੍ਹਾਂ ਦਾ ਵੀ ਸਾਨੂੰ ਇੱਥੇ ਜ਼ਮੀਨ ਚਾਹੀਦੀ ਜਾਂ ਇੱਥੇ ਚਾਹੀਦੀ ਹੈ, ਉਹ ਅਸੀਂ ਨਹੀਂ ਕਰਾਉਂਦੇ। ਅਸੀਂ ਆਪਦੇ ਨੇੜੇ ਤੇੜੇ ਅਸੀਂ 100 ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਅਸੀਂ ਜਿਹੜੀ ਅਸੀਂ ਵੀਡੀਓ ਬਣਾਉਂਦੇ ਹਾਂ। ਬਾਕੀ ਇਹਨਾਂ ਹਰ ਕੋਈ ਵੀਡੀਓ ਦੇਖਣੀ ਹੁੰਦੀ ਹੈ ਵਾਹਣ ਦੀ, ਵਾਹਣ ਦੀਆਂ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ। ਉਹ ਤੁਸੀਂ YouTube ਤੇ ਸਰਚ ਕਰ ਸਕਦੇ ਹੋ, ਸਾਰੇ ਟੱਕ ਅਸੀਂ ਪਾਉਂਦੇ ਰਹਿੰਦੇ ਹਾਂ, ਹਰਿਆਣੇ ਦੀ ਵੀ, ਪੰਜਾਬ ਦੀ ਵੀ। ਸਸਤੇ ਤੋਂ ਸਸਤਾ 20 ਲੱਖ ਤੋਂ ਲੈ ਕੇ 35 ਲੱਖ, 40 ਲੱਖ ਵਾਲਾ, ਜਿਹੋ ਜਿਹਾ ਤੁਸੀਂ ਕਹੋਗੇ। ਬਾਗ ਵਾਲੇ ਟੱਕ ਪਏ ਨੇ ਜਿਨ੍ਹਾਂ ਦਾ ਠੇਕਾ 2-2 ਲੱਖ ਰੁਪਈਆ ਬਈ ਇੱਕ ਕਿੱਲੇ ਦਾ ਬਾਗ ਵਾਲੇ, ਤੇ ਰੇਟ ਜਿਹੜੇ ਹੈਗੇ ਨੇ 28-29 ਲੱਖ ਰੁਪਈਏ ਨੂੰ ਜਿਹੜੇ ਉੱਥੇ ਬਣ ਜਾਂਦੇ। ਹਰਿਆਣੇ ਦੇ ਵਿੱਚ ਬਾਗ ਪਏ ਨੇ, ਕਿੰਨੂਆਂ ਦੇ ਬਾਗ। ਜੇ ਕਿਸੇ ਨੇ ਲੈਣੇ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ 1 ਕਿੱਲੇ ਤੋਂ ਲੈ ਕੇ ਜਿੰਨੇ ਵੀ ਤੁਹਾਨੂੰ ਕਿੱਲੇ ਚਾਹੀਦੇ ਨੇ, 10, 20, 30, 40, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਤੇ ਸਕਰੀਨ ਤੇ ਦਿੱਤਾ ਹੋਇਆ ਨੰਬਰ ਉਸ 'ਤੇ ਡਾਇਲ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਬਾਕੀ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ, Punjab Da Sach YouTube ਤੇ ਸਰਚ ਮਾਰ ਸਕਦੇ ਹੋ ਜੀ। ਧੰਨਵਾਦ ਜੀ।